ਬੱਡੀ ਦੀ ਬੇਟੀ ਲੱਗਦੀ ਸੀ ਕਿਹੜੀ ਕਿਹੜੀ ਕਲਾਸ ਚ ਪੜ੍ਹਦੀ ਸੀ ਉਹ ਵੀ ਸੈਕਿੰਡ ਸੈਮੈਸਟਰ ਚ ਪੜ੍ਹਦੀ ਆ ਕੀ ਨਾਮ ਸੀ ਕੀ ਹੋਇਆ ਕੀ ਸੀਗਾ ਜੀ ਪਤਾ ਨਹੀਂ ਚੰਗੀ ਬੜੀ ਹਾਸਦੀ ਗੇੜਦੀ ਮਸੇਰੇ ਬਾਸ ਚੜਾਈ ਆ ਦੁਪਹਿਰ ਨੂੰ ਮੈਂ ਲੈ ਕੇ ਜਾਣਾ ਇਥੋਂ ਫੇਰ ਰੋਜ਼ ਕਿ ਮੈਂ ਲੈਣ ਆਇਆ ਮੇਰਾ ਫੋਨ ਨਹੀਂ ਚੱਲਿਆ ਮੈਂ ਫੋਨ ਕਰ ਕਰ ਕੇ ਪਰੇਸ਼ਾਨ ਹੋ ਗਿਆ ਇੱਥੇ ਪੁੱਛਿਆ ਸਾਰਿਆਂ ਨੂੰ ਪੁੱਛਿਆ ਮੇਰਾ ਪੁੱਤ ਦੇ ਉਹ ਕਹਿੰਦੇ ਸੀ ਕਿ کیسے ਲੱਭ ਕੇ ਪਰੇਸ਼ਾਨ ਹੋ ਗਏ ਉਹਦੀਆਂ ਫਰੇਡਾਂ ਸਿੱਖੀਆਂ ਉਹਨੇ ਅਸੀਂ ਦੇਖੀਆ ਸਾਰਾ ਘਰ ਹੀ ਦੇਖਿਆ ਉਹਨੇ ਵਾਚੂ ਬਤਾ ਅਧਰ ਪਿਛੇ ਜਾ ਕੇ ਦੇਖਿਆ ਫੋਨ ਕੀਤਾ ਅੰਕਲ ਨੇ ਸੌ ਸਾਈਡ ਕਰ ਲਿਆ ਕਿ ਕਿਹੜੀ ਜਗ੍ਹਾ ਤੇ ਆਪ ਕਲਾਸਰੂਮ ਤੇ ਜੋ ਕਿ ਕਲਾਸ ਰੂਮ ਚ ਕੋਈ ਨਹੀਂ ਸੀ ਟੀਚਰ ਕੋਈ ਬੱਚਾ ਤੁਹਾਨੂੰ ਸਕੂਲ ਕਾਲਜ ਵਾਲੇ ਨੇ ਦੱਸਿਆ ਪਹਿਲੇ ਜਾਣਾ ਨਹੀਂ ਮੈਨੂੰ ਕੁੜੀਆਂ ਨੇ ਜਿਹੜੀਆਂ ਨਾਲ 파ਰਦੀਆਂ ਉਹ ਭੱਜ ਕੇ ਦੇਖਣ ਗਈਆਂ ਉਹਨਾਂ ਨੇ ਦੱਸਿਆ ਬਾਹਰ ਖੜੀਆਂ ਸੀ ਵਿਚਾਰੀਆਂ ਮੈਂ ਕਹਿੰਦਾ ਮੇਰਾ ਪੁੱਤ ਦੇਖਿਆ ਤੁਸੀਂ ਉਹ ਕਿਹੜੇ ਚੰਕਲੰਦਰ ਦੀ ਆਵਾਰ ਨਹੀਂ ਆਈ ਅਜੇ ਮੈਂ ਲੱਭੇ ਜਾਂ ਨਾਲ ਲਵ ਲਵ ਕੇ ਉਹ ਧਰ ਕੇ ਆਤਾ ਦੱਸਿਆ ਆਏ ਕਿਉਂ ਕੀ ਕਾਰਨ ਕੀ ਹੈ ਪਤਾ ਨਹੀਂ ਮੈਂ ਤਾਂ ਆਪ ਬੜਾ ਹਰਾਨ ਅਜਿਹੀ ਭਲੀ ਆਈ ਨਾ ਕੋਈ ਕੋਈ ਤੰਗ ਪਰਚਾਤਾ ਨਹੀਂ ਕਰਦੀ ਬਿਲਕੁਲ ਕੋਈ ਵੀ ਨਹੀਂ ਕੋਈ ਬਹੁਤ ਖੁਸ਼ ਸੀ ਉਹ ਵੇਖ ਜੀ ਕਿਹੜੀ ਖੈਰ ਦੇ ਰਹਿਣ ਆਲੀ ਹੋ ਤੁਸੀਂ ਇੱਥੇ ਹੀ ਰਹਿਣੀ ਲਾਈ किथे जा मन बच कुड़ ਤੇ ਕੋਈ ਕੁਛ ਕੁਛ ਲਿਖਿਆ ਤਾਂ ਨਹੀਂ ਬੱਚੀ ਨੇ ਕਿਸੇ ਨੂੰ ਪਰੇਸ਼ਾਨ ਹੋਏ ਜਾਂ ਕੋਈ ਤੰਗ ਪਰੇਸ਼ਾਨ ਕਰਦਾ ਕਿਸੇ ਨੂੰ ਆਖਰੀ ਫੋਨ ਕੀਤਾ ਉਹਨਾਂ ਨਾਲ ਗੱਲ ਪਤਾ ਨਹੀਂ ਮੈਨੂੰ ਪਤਾ ਨਹੀਂ ਮੈਂ ਤਾਂ ਫੋਨ ਕਰ ਕਰ ਕੇ ਭਰ ਜਾਣਗੇ ਚੱਕਿਆ ਨਹੀਂ ਉਹਦੀ ਭੈਣ ਨੂੰ ਬੋਲ ਕੇ ਤਾਂ ਉਹਨੇ ਵੀ ਕੀਤਾ ਚੱਕਿਆ ਹੀ ਨਹੀਂ ਫੋਨ ਨਹੀਂ ਜਿੱਤੇ ਜਿੱਨੇ ਵਜੇ ਤੁਸੀਂ ਫੋਨ ਕਰਨੀ ਸ਼ੁਰੂ ਕਰਦੇ ਮੈਂ ਤਾਂ 1.5 ਵਜੇ ਉਹਨੂੰ ਲੈਣ ਉਹਨਾਂ ਨੂੰ 1.5 ਵਜੇ ਹਾਂਜੀ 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 ਉਹਦੀ ਫਰੈਂਡਾਂ ਬਾਹਰ ਖੜੀਆਂ ਸੀ ਮੈਂ ਪੁੱਤ ਕਿੱਥੇ ਆਵੇਂ ਵੀ ਅੰਕਲ ਅੰਦਰ ਹੀ ਆਸੀ ਤਵਾ ਉਹ ਰੋਜ਼ ਬਾਹਰ ਖੜ੍ਹੀ ਹੁੰਦੀ ਹੈ ਮੈਂ ਉਹਨਾਂ ਨੂੰ ਕਹਿੰਦੀ ਉਹ ਅੰਦਰ ਬੈਠੀ ਰਹਿੰਦੀ ਇੱਥੇ ਹੀ ਇੱਥੇ ਬੈਠੀ ਰਹਿੰਦੀ ਅੰਦਰ ਉਹਨੂੰ ਫੋਨ ਕਰਕੇ ਲੈ ਕੇ ਜਾਣਾ ਫੋਨ ਕਰੀ ਜਾਣਾ ਚੱਕਦੀ ਆ ਨਹੀਂ ਮੈਂ ਪੁੱਤ ਤੁਸੀਂ ਦੇਖ ਲਓ ਉਹ ਦੇਖਦੀਆਂ ਵਿਚਾਰੀਆਂ ਲੱਭ ਲੱਭ ਕੇ ਪਰੇਸ਼ਾਨ ਹੋ ਗਈਆਂ ਵੀ ਉਹਨਾਂ ਕੀ ਕੀ ਲੱਗਦਾ ਕਿਹੜੀ ਚੀਜ਼ ਹੈ ਉਹਨਾਂ ਨੇ ਕੀ ਇਹ ਮੈਨੂੰ ਆਪ ਨਹੀਂ ਪਤਾ ਕੀ ਹੋ ਗਿਆ ਮੈਨੂੰ ਤਾਂ ਸਮਝ ਨਹੀਂ ਹੁੰਦੀ ਓਏ ਮੈਂ ਕਿੱਥੇ ਜਾਵਾਂ ਦੱਸਣਾ ਹਾਂਜੀ ਸਰ ਕੀ ਨਾਮ ਹੈ ਜੀ ਤੁਹਾਡਾ ਮੇਰਾ ਵਿਜੇ ਪ੍ਰਤਾਪ ਸੇ ਹੈ ਜੀ ਤੁਸੀਂ ਕਾਲਜ ਦੇ ਵਿੱਚ ਐਸੀ ਕੀ ਮੈਂ ਆਫਿਸ ਸੁਪਰਿੰਟੈਂਡੈਂਟ ਸਰ ਕੀ ਤੁਹਾਡੇ ਕੋਲੇ ਦੇ ਵਿੱਚ ਕਿਉਂ ਕੁੜੀ ਨੇ ਸੁਸਾਈਡ ਕੀਤਾ ਕੀ ਨਾਮ ਹੈ ਕਿਹੜੀ ਕਲਾਸ ਚ ਪੜਦੀ ਹੈ ਐਕਚੁਅਲੀ ਅੱਜ ਮੈਨੂੰ ਟੀਚਰਾਂ ਤੋਂ ਪਤਾ ਲੱਗਿਆ ਜੀ ਕਿ ਉਹਨਾਂ ਕੋਲੇ ਕੁਝ ਬੱਚੇ ਆਏ ਜੀ ਕਿ ਆਹ ਜਿਹੜੀ ਲੜਕੀ ਹੈਗੀ ਹੈ ਜਸਪ੍ਰੀਤ ਬਾਹਰ ਉਹਦਾ ਨਾਮ ਬਹੁਤ ਸੇ ਪਤਾ ਲੱਗਿਆ ਸਾਨੂੰ ਜੀ ਕਿ ਉਹਨੇ ਆਪਣੇ ਫਰੈਂਡਸ ਨੂੰ ਮੈਸੇਜ ਭੇਜਿਆ ਕਿ ਮੇਰਾ ਅੱਜ ਆਹੀ ਤਰੀਕਾ ਬਚਿਆ ਬਸ ਹੋਰ ਮੇਰੇ ਕੋਲੇ ਕੋਈ ਰਾਹ ਨਹੀਂ ਬਚਿਆ ਅੱਛਾ ਜੀ ਬੱਚੇ ਭੱਜੇ ਭੱਜੇ ਟੀਚਰ ਇਨਚਾਰਜ ਕੋਲੇ ਗਏ ਜੀ ਭਈ ਐਦਾ ਬੱਚੇ ਦਾ ਮੈਸੇਜ ਆਇਆ ਜੀ ਤੇ ਉਹਨੂੰ ਲੱਭੀ ਕਿਤੇ ਕਿੱਥੇ ਗਈ ਆ ਜੀ ਉਹ ਫਿਰ ਸਾਰੇ ਲੱਭਿਆ ਗਿਆ ਤੇ ਇੱਕ ਕਮਰੇ ਦੇ ਵਿੱਚ ਉਹਦੀ ਸੁਸਾਈਡ ਦਾ ਸੀਗਾ ਮਿਲਿਆ ਸਰ ਇਹ ਕਿੰਨੇ ਵਜੇ ਉਹਨੇ ਮੈਸੇਜ ਕੀਤਾ ਤੇ ਕਿੰਨੇ ਵਜੇ ਸੁਸਾਈਡ ਇਦੇ ਬਾਰੇ ਮੈਨੂੰ ਐਗਜੈਕਟ ਤਾਂ ਨਹੀਂ ਪਤਾ ਐ ਐਕਚੁਅਲੀ ਟੀਚਰ ਇਨਚਾਰਜ ਹੀ ਦੱਸ ਸਕਦੇ ਸੀ ਕਿ ਉਹ ਚਲੇਗੇ ਮੈਨੂੰ ਕੋਲੇ ਤਾਂ 2:20 ਮਿੰਟ ਤੇ ਟੀਚਰ ਆ ਕੇ ਮਿਲੇ ਆ ਤੇ ਮੈਂ 2:25 ਤੇ ਉਸੇ ਵੇਲੇ ਆਪਣੇ ਐਸਐਚਓ ਮੋਡਲ ਟਾਊਨ ਨੂੰ ਫੋਨ ਕਰਤਾ ਵੀ ਅੱਜਾ ਕਟਣਾ ਹੋਈ ਐ ਤੇ ਤੁਸੀਂ ਆਓ ਅੱਛਾ ਜੀ ਤੇ ਕੁੜੀ ਕਿੰਨੇ ਕੋ ਸਾਲ ਹੋਵੇ ਜੀ ਇੱਥੇ ਪੜਦੇ ਨੂੰ ਬੀਵੀਏ ਫਰਸਟ ਈਅਰ ਦਾ ਬੱਚਾ ਸੀਗਾ ਹਾਲੇ ਤਾਂ ਪਹਿਲਾ ਸਾਲ ਹੀ ਸੀ ਪਹਿਲੇ ਸਾਲ ਚੀਨਾ ਲਗਾਇਆ ਸੀ ਹਾਂ ਜੀ ਹਾਂ ਤੇ ਕੋਈ ਇਦਾਂ ਦੀ ਕੋਈ ਗੱਲਬਾਤ ਕੋਈ ਬੱਚਾ ਕਿਸੇ ਤੋਂ ਪਰੇਸ਼ਾਨ ਹੋਵੇ ਜਾਂ ਕਿਸੇ ਨੇ ਕੁਝ ਕਹਿ ਦਿੱਤਾ ਹੋਵੇ ਇਦਾਂ ਕੁਝ ਨਹੀਂ ਹੈਗਾ ਇਹ ਤਾਂ ਐਕਚੁਅਲੀ ਇਨਵੈਸਟੀਗੇਸ਼ਨ ਹੋਵੇਗੀ ਫੇਰ ਹੀ ਪਤਾ ਲੱਗੇਗਾ ਫਿਰ ਸਨੈਸਟਰੀਆ ਹੋਵੇ ਕੁਝ ਨਹੀਂ ਮਿਲਿਆ ਤਾਂ ਬੱਚੇ ਦੇ ਕਿੰਨੇ ਪੀਰੀਅਡ ਆ ਜਿਹੜੇ ਉਹਨੂੰ ਲਗਾ ਲਿਏ ਅੱਜ ਐਕਚੁਅਲੀ ਐਮਬੈਸਟੀ ਸੀਗੇ ਸਾਡੇ ਨਾਲ ਟੈਸਟ ਹੁੰਦੇ ਆ ਜੀ ਤੇ ਉਹ ਟੈਸਟ ਸੀਗਾ ਅੱਜ ਉਹਨੇ ਟੈਸਟ ਦਿੱਤਾ ਉਹਦੀ اٹੈਂਡੈਂਸ ਵੀ ਹੈਗੀ ਹੈ ਅੱਛਾ ਜੀ ਉਸ ਤੋਂ ਬਾਅਦ ਉਹ ਚਲੀ ਗਈ ਹੈ ਬਸ ਸਾਨੂੰ ਨਹੀਂ ਪਤਾ ਵੀ ਕਿੱਧਰ ਗਈ ਹੈ ਕਿਉਂਕਿ ਟੀਚਰ ਨੇ ਤਾਂ ਟੈਸਟ ਲਿਆ ਤੇ ਬਸ ਖਤਮ ਹੋ ਗਿਆ ਕਿ ਉਹ ਸੀ ਕਿ ਜੀ ਤੇ ਇਹ ਬੱਚਾ ਉਹ ਰੋਜ਼ ਰੈਗੂਲਰ ਆ ਰਿਹਾ ਸੀ ਕਦੀ ਕਾਲਜ ਇਹ ਟੀਚਰ ਦੱਸ ਸਕਦੇ ਐ ਐਕਚੁਅਲੀ ਉਹ اٹੈਂਡੈਂਸ ਹੋ ਲੈਂਦੇ ਮੈਨੂੰ ਤਾਂ ਆਫਿਸ ਦੇ ਬਾਰੇ ਪਤਾ ਹੁੰਦਾ ਬੱਚਿਆਂ ਬਾਰੇ ਮੈਨੂੰ ਕੋਈ ਜਾਣਦਾ ਨਹੀਂ ਜਿਹੜੀ ਕਲਾਸ ਚ ਲੜਕੀ ਪੜਦੀ ਸੀ ਉਹਦੇ ਅੰਦਰ ਨੇ ਸੁਸਾਈਡ ਕੀਤਾ ਜਾਂ ਕਿਸੇ ਹੋਰ ਜਗ੍ਹਾ ਨਹੀਂ ਕਿਸੇ ਹੋਰ ਜਗ੍ਹਾ ਤੇ ਅੱਛਾ ਜੀ ਕਿਉਂਕਿ ਜਦੋਂ ਉਹਨਾਂ ਨੂੰ ਮੈਸੇਜ ਗਿਆ ਉਹਨਾਂ ਨੇ ਸਭ ਤੋਂ ਪਹਿਲਾਂ ਆਪਣੇ ਡਿਪਾਰਟਮੈਂਟ ਚ ਉਹਨੂੰ ਲੱਭਿਆ ਅੱਛਾ ਜੀ ਕਿ ਬੱਚਾ ਕਿੱਥੇ ਹੈਗਾ ਪਰ ਉਹ ਡਿਪਾਰਟਮੈਂਟ ਚ ਨਹੀਂ ਮਿਲੀ ਫਿਰ ਕਿਸੇ ਹੋਰ ਡਿਪਾਰਟਮੈਂਟ ਚ ਉਹਨੂੰ ਅੱਛਾ ਜੀ ਤੇ ਪੁਲਿਸ ਕਿੰਨੀ ਕੁ ਦੇਰ ਤੱਕ ਪਹੁੰਚ ਗਈ ਸੀ ਇੱਥੇ 5 ਮਿੰਟ ਚ ਹੀ ਆ ਗਏ ਸੀ ਨਾਲ ਦੀ ਨਾਲ ਜਦੋਂ ਮੈਂ ਫੋਨ ਕੀਤਾ ਨਾਲ ਦੀ ਨਾਲ ਪੁਲਿਸ ਦੀ ਟੀਮ ਪਹੁੰਚ ਗਈ ਇੱਥੇ ਐਸ ਐਚ ਓ ਮਾਡੂਲ ਟਾਉਨ ਮਿਸਟਰ ਚੀਮਾ ਉਹ ਵੀ ਆ ਗਏ ਸੀ ਨਾਲ ਦੀ ਨਾਲ ਠੀਕ ਹੈ ਜੀ ਤੇ ਕੁੜੀ ਨੇ ਸੁਸਾਇਸਾਈਡ ਕੀਤਾ ਕਿਹੜੀ ਚੀਜ਼ ਦੇ ਨਾਲ ਜੀ ਉਹ ਦੁਪੱਟਾ ਸੀ ਚੁੰਨੀ ਸੀਗੀ ਉਹਦੀ ਜੀ ਪੱਖੇ ਦੇ ਨਾਲ ਲਟਕਾਇਆ ਪੱਖੇ ਨਾਲ ਲਟਕੀ ਸੀ ਬੈਂਚ ਦੇ ਉੱਪਰ ਚੜ੍ਹ ਕੇ ਕੀਤਾ ਜੀ ਜਿਹੜਾ ਪੁੱਛੇ ਬੈਂਚ ਸੀਗਾ ਉਹਦੇ ਉੱਪਰ ਅੱਛਾ ਜੀ ਤੇ ਕਿੰਨੇ ਕੁ ਵੇ ਦਾ ਟਾਈਮ ਸੀਗਾ ਜਦੋਂ ਸੁਸਾਇਸਾਈਡ ਦਾ ਨਹੀਂ ਇਹ ਮੈਨੂੰ ਨਹੀਂ ਨਾ ਪਤਾ ਐਗਜ਼ੈਕਟਲੀ ਮੈਨੂੰ ਤਾਂ ਦੋ ਵੀ ਤੇ ਇਨਫਰਮੇਸ਼ਨ ਮਿਲੀ ਹੈ ਨਾਲ ਦੀ ਨਾਲ ਮੈਂ ਪੁਲਿਸ ਨੂੰ ਫੋਨ ਕੀਤਾ ਫੋਨ ਦਾ ਨਾਲ ਦੀ ਨਾਲ ਟੀਮ ਆ ਗਈ ਸਾਰੇ ਜਿਹੜੇ ਤੁਸੀਂ ਇੱਕ ਮੈਸੇਜ ਦੀ ਗੱਲ ਕਰ ਰਹੇ ਹੋ ਕਿ ਉਹਨੇ ਆਪਣੀ ਸਹੇਲੀ ਨੂੰ ਮੈਸੇਜ ਉਹ ਬੱਚਿਆਂ ਨੂੰ ਉਹਦੇ ਆਪਣੀ ਸਹੇਲੀ ਨੂੰ ਕੀਤਾ ਉਹ ਐਕਚੁਅਲੀ ਮੈਂ ਨਹੀਂ ਦੇਖਿਆ ਉਹ ਉਹਨਾਂ ਦੇ ਟੀਚਰ ਇਨਚਾਰਜ ਨੂੰ ਜ਼ਰੂਰ ਦਿਖਾਇਆ ਤੇ ਤੁਸੀਂ ਪੜਿਓ ਮੈਸੇਜ ਕੀ ਸੀਗਾ ਕਿ ਮੈਂ ਨਹੀਂ ਪੜ੍ਹਿਆ ਮਿੰਦੂ ਨਹੀਂ ਪਤਾ ਉਹਦੇ ਬਾਰੇ ਚ ਕਿਉਂਕਿ ਉਹ ਟੀਚਰ ਇਨਚਾਰਜ ਹੀ ਦੱਸ ਰਹੇ ਸੀਗੇ ਇਦਾਂ ਮੈਸੇਜ ਮਿੰਦੂ ਨਹੀਂ ਪਤਾ ਉਹਦੇ ਕੋਈ ਜਾਣਕਾਰੀ ਨਹੀਂ